ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬੀ ਪੰਜਾਬ ਦੀਆਂ ਫਸਲਾਂ ਤੇ ਜੰਗਲੀ ਦਰਖਤਾਂ ਵਾਂਗੂੰ ਪੰਜਾਬ ਦੀ ਧਰਤੀ 'ਚ ਉੱਗੀ ਆ। ਗੁਰੂ ਸਾਹਿਬ ਵੱਲੋਂ ਵਰਸਾਈ ਇਹ ਬੋਲੀ ਬੇਹੱਦ ਨਿਰੋਲੀ ਭਾਵਨਾ ਦੇ ਸ਼ਕਤੀਸ਼ਾਲੀ ਪ੍ਰਗਟਾਓ ਦੀ ਸਮਰੱਥਾ ਰੱਖਦੀ ਆ। ਸਭ ਤੋਂ ਅਹਿਮ ਗੱਲ, ਇਹ ਲੋਕਾਂ ਦੀ ਬੋਲੀ ਆ। ਸੈਂਕੜੇ ਵਰ੍ਹਿਆਂ ਤੋਂ ਬਗੈਰ ਕਿਸੇ ਸਰਕਾਰੀ ਸਹਾਇਤਾ ਦੇ ਆਪਣੇ ਜ਼ੋਰ ਨਾਲ ਵਧਦੀ ਫੁੱਲਦੀ ਪਈ ਆ। ਹਕੂਮਤਾਂ ਵੱਲੋਂ ਪੰਜਾਬੀ ਬੋਲੀ ਤੋਂ ਮੂੰਹ ਵੱਟਣਾ ਕੋਈ ਨਵੀਂ ਕਹਾਣੀ ਨਹੀਂ। ਅੰਗਰੇਜ਼ਾਂ ਨੇ ਆਪਣੇ ਰਾਜ 'ਚ ਨਵੀਂ ਬੋਲੀ ਉਰਦੂ ਘੜੀ, ਜਿਹਨੂੰ ਸਰਕਾਰੀ ਬੋਲੀ ਦਾ ਦਰਜਾ ਦਿੱਤਾ। ਉਸ ਸਮੇਂ ਵੀ ਕਈ ਪੜ੍ਹੇ ਲਿਖੇ ਉਰਦੂ ਵਰਤਣ ਵਿੱਚ ਹੀ ਸ਼ਾਨ ਸਮਝਦੇ ਸੀ। ਇਸ ਬੇਧਿਆਨੀ ਨੇ ਪੰਜਾਬੀ ਦੇ ਵਿਕਾਸ ਤੇ ਉੱਨਤੀ ਵਿੱਚ ਰੁਕਾਵਟ ਤਾਂ ਜ਼ਰੂਰ ਪਾਈ, ਪਰ ਫਿਰ ਵੀ ਸੰਤਾਲੀ ਦੇ ਉਜਾੜੇ 'ਚ ਉਰਦੂ ਵੀ ਉੱਜੜ ਗਈ। ਪਰ ਉਰਦੂ ਦੀ ਭੈਣ ਹਿੰਦੀ ਕੌੜੀ ਵੇਲ ਵਾਂਗ ਵਧਣ ਲੱਗੀ। ਪਰ ਪੰਜਾਬੀ ਨੂੰ ਸਿੱਖਾਂ ਤੇ ਕੁਝ ਗਿਣਤੀ ਦੇ ਹਿੰਦੂ ਮੁਸਲਮਾਨਾਂ ਤੋਂ ਬਿਨਾਂ ਕਿਸੇ ਨੇ ਨਹੀਂ ਅਪਣਾਇਆ। ਪਰ ਫਿਰ ਵੀ ਇਹ ਕੇਵਲ ਜਿਉਂਦੀ ਨਹੀਂ ਰਹੀ, ਸਗੋਂ ਵਧਦੀ ਵੀ ਰਹੀ। ਇਸ ਗੱਲ ਦਾ ਤੱਤ ਸਾਰ ਇਹ ਆ ਕਿ ਜੋ ਲੋਕ ਬੋਲੀਆਂ ਹੁੰਦੀਆਂ ਨੇ, ਉਹ ਮਾਰਿਆਂ ਵੀ ਨਹੀਂ ਮਰਦੀਆਂ, ਪਰ ਜਿਹੜੀਆਂ ਬਨਾਵਟੀ ਹੁੰਦੀਆਂ ਨੇ, ਉਹ ਸਾਰਾ ਜ਼ੋਰ ਲਾਉਣ ਤੇ ਵੀ ਸਦੀਵੀ ਨਹੀਂ ਬਣ ਸਕਦੀਆਂ। ਬਨਾਵਟੀ ਬੋਲੀਆਂ ਬਾਗਾਂ ਦੇ ਰੁੱਖ ਨੇ, ਜਿਹੜੇ ਦੇਖਭਾਲ ਬੰਦ ਹੋਣ ਤੇ ਮੁੱਕ ਮਰ ਜਾਂਦੇ ਆ, ਪਰ ਲੋਕ ਬੋਲੀਆਂ ਜੰਗਲਾਂ ਦੇ ਰੁੱਖ ਨੇ, ਜਿਹੜੇ ਬਿਨਾਂ ਕਿਸੇ ਖਾਦ ਦੇਖਭਾਲ ਦੇ ਅੰਬਰ ਜਾ ਛੂੰਹਦੇ ਨੇ।